ਅੱਜ ਬਹੁਤ ਵੱਡਾ ਉਤਸਵ ਹੈ ਲੋਕਤੰਤਰ ਦੇ ਅੰਦਰ ਪੋਲਿੰਗ ਇੱਕ ਬਹੁਤ ਵੱਡਾ ਉਤਸਵ ਹੁੰਦਾ ਔਰ ਅੱਜ ਇਸ ਉਤਸਵ ਦੇ ਅੰਦਰ ਸਾਰੇ ਨਾਗਰਿਕ ਸ਼ਾਮਿਲ ਹੋਣ ਆਪਣੇ ਮਤ ਦਾ ਪ੍ਰਯੋਗ ਕਰਨ ਔਰ ਐਸੇ ਮੈਂ ਨਿਵੇਦਨ ਕਰਾਂਗਾ ਸਾਰੇ ਲੋਕਾਂ ਨੂੰ ਘਰਾਂ ਚੋਂ ਨਿਕਲੋ ਔਰ ਜਾ ਕੇ ਵੋਟ ਪਾਓ ਔਰ ਆਪਣੇ ਮਤ ਦਾ ਪ੍ਰਯੋਗ ਕਰੋ ਜਿਸ ਤਰ੍ਹਾਂ ਦਾ ਮਾਹੌਲ ਪੰਜਾਬ ਦੇ ਅੰਦਰ ਬਣਿਆ ਹੋਇਆ ਜਿਸ ਤਰ੍ਹਾਂ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਨੇ ਇਸ ਚੋਣਾਂ ਦੇ ਅੰਦਰ ਤੱਕੇਸ਼ਾਈ ਕੀਤੀ ਲੋਕਾਂ ਦੇ ਪਰਚੇ ਪਾੜਤੇ ਕੈਂਡੀਡੇਟਸ ਨੂੰ ਡਰਾਇਆ ਧਮਕਾਇਆ ਮੀਡੀਆ ਦੇ ਲੋਕਾਂ ਨੂੰ ਦਬਾਇਆ ਇਹਦੇ باوجود ਜਨਤਾ ਕਰਾਰਾ ਜਵਾਬ ਦੇ ਰਹੀ ਹੈ ਭਗਵੰਤ ਮਾਨ ਸਾਹਿਬ ਤੁਹਾਡੀ ਸਰਕਾਰ ਦੀ ਤਸ਼ੱਦਦ ਹੈ ਦੱਸਦੀ ਹੈ ਕਿ ਜਨਤਾ ਤੁਹਾਡ ਤੋਂ ਉਕਸਾ ਚੁੱਕੀ ਤੁਹਾਡ ਤੋਂ ਦੁਖੀ ਹੈ ਤੋਬਾ ਤੋਬਾ ਕਰ ਰਹੀ ਹੈ ਔਰ ਜਨਤਾ ਵੋਟ ਦੇ ਵਿੱਚ ਇਸ ਤੋਬਾ ਦਾ ਜਵਾਬ ਦੇਣ ਵਾਲੀ ਹੈ ਨਿਸ਼ਚਿਤ ਰੂਪ ਚ ਜਨਤਾ ਦਾ ਕਾਂਗਰਸ ਪਾਰਟੀ ਔਰ ਆਮ ਆਦਮੀ ਪਾਰਟੀ ਦੋਨਾਂ ਤੋਂ ਮਨੁਕਤ ਚੁੱਕਾ ਔਰ ਕਰਾਰਾ ਜਵਾਬ ਇਸ ਇਲੈਕਸ਼ਨ ਦੇ ਦੇਣਗੇ ਔਰ ਇਸ ਗੱਲ ਨੂੰ ਸਮਝ ਨਾ ਪਏਗਾ ਕਿ ਜਦੋਂ ਤੁਸੀਂ ਸਰਕਾਰਾਂ ਵਾਅਦਾ ਖਿਲਾਫੀ ਕਰਦੀ ਹੈ ਚਾਹੇ ਉਹ ਕਾਂਗਰਸ ਦੀ ਸਰਕਾਰ ਸੀ ਚਾਹੇ ਉਹ ਭਗਵੰਤ ਮਾਨ ਦੀ ਸਰਕਾਰ 1100 ਰੁਪਏ ਨਹੀਂ ਆਇਆ ਬਿਜਲੀ ਮਾਫ ਨਹੀਂ ਹੋਈ ਘਰ ਘਰ ਨੌਕਰੀ ਮਿਲਨੀ ਸੀ ਨਹੀਂ ਮਿਲੀ ਅਜਿਹੀ ਚੀਜ਼ ਜਨਤਾ ਔਰ ਕਰਾਰਾ ਜਵਾਬ ਦੇਗੀ ਔਰ ਇਹ ਝੂਠ ਬੋਲਣ ਵਾਲੇ ਲੋਕ ਨੇ ਪੋਲਿਟਿਕਸ ਦੇ ਅੰਦਰ ਕਵਰ ਤੋਲਦੇ ਨੇ ਝੂਠ ਬੋਲਦੇ ਨੇ ਜਨਤਾ ਨੂੰ ਕਰਾਰਾ ਜਵਾਬ ਦੇਗੀ ਔਰ ਇਹ ਇਲੈਕਸ਼ਨ ਵਾਟਰਲੂ ਸਾਬਤ ਹੋਏਗਾ ਕਰਨ ਕਾਂਗਰਸ ਪਾਰਟੀ ਔਰ ਆਮ ਆਦਮੀ ਪਾਰਟੀ ਮੈਂ ਸ਼ਹਿਰ ਵਾਸੀਆਂ ਨੂੰ ਪੂਰੇ ਪੰਜਾਬ ਦੇ ਨਾਗਰਿਕਾਂ ਨੂੰ ਪੰਜਾਂ ਕਾਰਪੋਰੇਸ਼ਨਾਂ ਦੇ ਨਾਗਰਿਕਾਂ ਨੂੰ ਸਭ ਨੂੰ ਨਿਵੇਦਨ ਕਰਾਂਗਾ ਘਰਾਂ ਚ ਨਿਕਲੋ ਔਰ ਵੋਟ ਕਰੋ ਆਪਣੇ ਮਤ ਦਾ ਪ੍ਰਯੋਗ ਕਰੋ ਆਪਣੇ ਮਤ ਦੇ ਨਾਲ ਹੀ ਜਨਤਾ ਨੂੰ ਸਮਝਾਓ ਘਰਾਂ ਚੋਂ ਨਿਕਲਣਾ ਪਏਗਾ ਲੋਕ ਨਿਕਲਣਗੇ ਤਾਂ ਮਤ ਦਾ ਪ੍ਰਯੋਗ ਹੋਏਗਾ ਔਰ ਮਤ ਦਾ ਪ੍ਰਯੋਗ ਹੋਏਗਾ ਤੇ ਤਾਨਾ ਸ਼ਹੀਦ ਨਾਦਰ ਸ਼ਹੀਦ ਝੂਠ ਬੋਲਣ ਵਾਲਿਆਂ ਨੂੰ ਚਟਕਾ ਲੱਗੇਗਾ ਅੱਜ ਜਿਨਾਲਾ ਦੇ ਵਿੱਚ VOTING ਦੇ ਲੈ ਕੇ ਗੋਲੀ ਕਿੱਦੀ ਦੀ ਹੈ ਮੈਂ ਸਮਝ ਨਾ ਹਿੰਸਾ ਦਾ ਕੋਈ ਕੰਮ ਨਹੀਂ ਲੋਕਾਂ ਨੂੰ ਵੋਟ ਲੈਣਾ ਚਾਹੀਦਾ ਵੋਟ ਕਰਨਾ ਚਾਹੀਦਾ ਔਰ ਪਿਆਰ ਦੇ ਨਾਲ ਵੋਟ ਵੋਟ ਦਾ ਪ੍ਰਯੋਗ ਹੋਣਾ ਚਾਹੀਦਾ ਹਿੰਸਾ ਦਾ ਕੋਈ ਪ੍ਰਯੋਗ ਨਹੀਂ ਹੋਣਾ ਚਾਹੀਦਾ ਮੈਂ ਹਿੰਦੀ ਚ ਕਰ ਰਿਹਾ ਜੀ ਤੁਸੀਂ ਵੋਟ ਪਾਇਆ ਅੱਜ ਬਹੁਤ ਵੱਡਾ ਉਤਸਵ ਹੈ ਲੋਕਤੰਤਰ ਦੇ ਅੰਦਰ ਬੋਲਿੰਗ ਇੱਕ ਬਹੁਤ ਵੱਡਾ ਉਤਸਵ ਹੁੰਦਾ ਹੈ اور ਅਜੇਸ ਉਤਸਵ ਦੇ ਅੰਦਰ ਸਾਰੇ ਨਾਗਰਿਕ ਸ਼ਾਮਿਲ ਹੋਣ ਆਪਣੇ ਮਤ ਦਾ ਪ੍ਰਯੋਗ ਕਰਨ اور ਐਸੇ ਮੈਂ ਨਿਵੇਦਨ ਕਰਾਂਗਾ ਸਾਰੇ ਲੋਕਾਂ ਨੂੰ ਘਰਾਂ ਚੋਂ ਨਿਕਲੋ ਔਰ ਜਾ ਕੇ ਵੋਟ ਪਾਓ ਔਰ ਆਪਣੇ ਮਤ ਦਾ ਪ੍ਰਯੋਗ ਕਰੋ ਜਿਸ ਤਰ੍ਹਾਂ ਦਾ ਮਾਹੌਲ ਪੰਜਾਬ ਦੇ ਅੰਦਰ ਬਣਿਆ ਹੋਇਆ ਹੈ ਜਿਸ ਤਰ੍ਹਾਂ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਨੇ ਇਸ ਚੋਣਾਂ ਦੇ ਅੰਦਰ ਤੱਕੇਸ਼ਾਈ ਕੀਤੀ ਲੋਕਾਂ ਦੇ ਪਰਚੇ ਪਾੜਦੇ ਕੈਂਡੀਡੇਟਸ ਨੂੰ ਡਰਾਇਆ ਧਮਕਾਇਆ ਮੀਡੀਆ ਦੇ ਲੋਕਾਂ ਨੂੰ ਦਬਾਇਆ ਇਹਦੇ باوجود ਜਨਤਾ ਕਰਾਰਾ ਜਵਾਬ ਦੇ ਰਹੀ ਹੈ ਭਗਵੰਤ ਮਾਨ ਸਾਹਿਬ ਤੁਹਾਡੀ ਸਰਕਾਰ ਦੀ ਤਸ਼ੱਦਦ ਹੈ ਦੱਸਦੀ ਹੈ ਕਿ ਜਨਤਾ ਤੋੜ ਤੋ ਉਕਸਾ ਚੁੱਕੀ ਤੁਹਾਡਾ ਤੋ ਦੁਖੀ ਹੈ ਤੋਬਾ ਤੋਬਾ ਕਰ ਰਹੀ ਹੈ ਔਰ ਜਨਤਾ ਵੋਟ ਦੇ ਵਿੱਚ ਇਸ ਤੋਬਾ ਦਾ ਜਵਾਬ ਦੇਣ ਲਈ ਨਿਸ਼ਚਿਤ ਰੂਪ ਜਨਤਾ ਦਾ ਕਾਂਗਰਸ ਪਾਰਟੀ ਔਰ ਆਮ ਆਦਮੀ ਪਾਰਟੀ ਦੋਨਾਂ ਤੋਂ ਮੰਨੂ ਚੁੱਕਾ ਔਰ ਕਰਾਰਾ ਜਵਾਬ ਇਸ ਇਲੈਕਸ਼ਨ ਦੇ ਦੇਣਗੀ ਔਰ ਇਸ ਗੱਲ ਨੂੰ ਸਮਝਣਾ ਪਏਗਾ ਕਿ ਜਦੋਂ ਤੁਸੀਂ ਸਰਕਾਰਾਂ ਵਾਅਦਾ ਖਿਲਾਫੀ ਕਰਦੀ ਹੈ ਚਾਹੇ ਕਾਂਗਰਸੀ ਸਰਕਾਰ ਸੀ ਚਾਹੇ ਹੁਣ ਭਗਵੰਤ ਮਾਨ ਦੀ ਸਰਕਾਰ 1100 ਰੁਪਏ ਨਹੀਂ ਆਇਆ ਬਿਜਲੀ maaf ਨਹੀਂ ਹੋਈ ਘਰ ਘਰ ਨੌਕਰੀ ਮਿਲਨੀ ਸੀ ਨਹੀਂ ਮਿਲੀ ਅਜਿਹੀ ਚ ਜਨਤਾ ਉਹ ਕਰਾਰਾ ਜਵਾਬ ਦੇਗੀ ਔਰ ਇਹ ਛੂਟ ਬੋਲਣ ਵਾਲੇ ਲੋਕ ਨੇ ਪੋਲਿਟਿਕਸ ਦੇ ਅੰਦਰ ਕਵਰ ਤੋਲਦੇ ਨੇ ਛੂਟ ਬੋਲਦੇ ਨੇ ਜਨਤਾ ਨੂੰ ਕਰਾਰਾ ਜਵਾਬ ਦੇਗੀ ਔਰ ਇਹ ਇਲੈਕਸ਼ਨ ਵਾਟਰਲੂ ਸਾਬਤ ਹੋਏਗਾ ਕਾਂਗਰਸ ਪਾਰਟੀ ਔਰ ਆਮ ਆਦਮੀ ਪਾਰਟੀ ਸ਼ਹਿਰ ਵਾਸੀਆਂ ਨੂੰ ਮੈਂ ਸ਼ਹਿਰ ਵਾਸੀਆਂ ਨੂੰ ਪੂਰੇ ਪੰਜਾਬ ਦੇ ਨਾਗਰਿਕਾਂ ਨੂੰ ਪੰਜਾਂ ਕਾਰਪੋਰੇਸ਼ਨਾਂ ਦੇ ਨਾਗਰਿਕਾਂ ਨੂੰ ਸਭ ਨੂੰ ਨਿਵੇਦਨ ਕਰਾਂਗਾ ਘਰਾਂ ਚੋਂ ਨਿਕਲੋ ਔਰ ਵੋਟ ਕਰੋ ਆਪਣੇ ਮਤ ਦਾ ਪ੍ਰਯੋਗ ਕਰੋ ਆਪਣੇ ਮਤ ਦੇਣਾ ਹੀ ਜਨਤਾ ਨੂੰ ਸਮਝਾਓ ਘਰਾਂ ਚੋਂ ਨਿਕਲਣਾ ਪਏਗਾ ਲੋਕ ਨਿਕਲਣਗੇ ਤੇ ਮਤ ਦਾ ਪ੍ਰਯੋਗ ਹੋਏਗਾ ਔਰ ਮਤ ਦਾ ਪ੍ਰਯੋਗ ਹੋਏਗਾ ਤੇ ਤਾਨਾਸ਼ਹੀ ਨਾਦਰ ਸ਼ਹੀਦ ਝੂਠ ਬੋਲਣ ਵਾਲਿਆਂ ਨੂੰ ਚਟਕਾ ਲੱਗੇਗਾ ਅਜਾ ਜਨਾਲਾ ਦੇ ਵਿੱਚ VOTING ਦੇ ਲੈ ਕੇ ਗੋਲੀ ਕਿੱਦੀ ਰਹੀ ਹੈ ਮੈਂ ਸਮਝਣਾ ਹਿੰਸਾ ਦਾ ਕੋਈ ਕੰਮ ਨਹੀਂ ਲੋਕਾਂ ਨੂੰ ਵੋਟ ਲੈਣਾ ਚਾਹੀਦਾ ਵੋਟ ਕਰਨਾ ਚਾਹੀਦਾ ਔਰ ਪਿਆਰ ਦੇ ਨਾਲ ਵੋਟ ਵੋਟ ਦਾ ਪ੍ਰਯੋਗ ਹੋਣਾ ਚਾਹੀਦਾ ਹਿੰਸਾ ਦਾ ਕੋਈ ਪ੍ਰਯੋਗ ਨਹੀਂ ਹੋਣਾ ਚਾਹੀਦਾ ਮੈਂ ਹਿੰਦੀ ਚ ਕਰ ਰਿਹਾ